Hallelujah, hallelujah, hallelujah. ਮੇਰੇ ਯਹੋਵਾ ਪਿਤਾ, ਮੇਰੇ ਅਨੁਗ੍ਰਹਿਕਾਰੀ ਪਿਤਾ ਜੀ, ਅਸੀਂ ਸਭ ਗੱਲਾਂ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪਿਆਰੇ ਪ੍ਰਭੂ ਜੀ। ਅੱਜ ਦੇ ਦਿਨ ਦੇ ਲਈ, ਅੱਜ ਦੇ ਸਮੇਂ ਦੇ ਲਈ ਜੋ ਤੁਸੀਂ ਸਾਨੂੰ ਦਿੱਤਾ ਆ ਮੇਰੇ ਪਰਮੇਸ਼ਵਰ, ਇਸ ਸਮੇਂ ਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਤਾ। ਇਹ ਦਿਨ ਤੁਸੀਂ ਸਾਨੂੰ ਦਿੱਤਾ ਹੈ ਖੁਦਾਵੰਦ ਖੁਦਾ, ਇਸ ਗੱਲ ਦੇ ਲਈ ਅਸੀਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਮੇਰੇ ਪਿਤਾ। ਖੁਦਾਵੰਦ ਖੁਦਾ, ਮੈਂ ਇੱਕ ਗੱਲ ਨੂੰ ਹਮੇਸ਼ਾ ਯਾਦ ਕਰਦਾ ਹਾਂ ਤੇ ਤੁਹਾਡਾ ਧੰਨਵਾਦ ਕਰਦਾ ਹਾਂ ਪ੍ਰਭੂ। ਇਹ ਜੋ ਨਵੀਂ ਸਵੇਰ ਅਸੀਂ ਦੇਖ ਰਹੇ ਹਾਂ ਪ੍ਰਭੂ, ਇਹ ਤੁਹਾਡਾ ਫਜ਼ਲ ਆ ਸਾਡੇ ਤੇ ਪ੍ਰਭੂ, ਜੋ ਤੁਸੀਂ ਕੀਤਾ ਆ। ਕਿਉਂਕਿ ਹੁਣ ਵੀ ਇਸ ਸਮੇਂ ਵੀ ਮੇਰੇ ਪਰਮੇਸ਼ਵਰ, ਬਹੁਤ ਸਾਰੇ ਐਸੇ ਲੋਕ ਆ ਜੋ ਇਸ ਸਮੇਂ ਨੂੰ ਵੇਖ ਨਹੀਂ ਪਾਏ ਖੁਦਾਵੰਦ ਖੁਦਾ, ਜੋ ਇਸ ਸਮੇਂ ਨੂੰ ਦੇਖ ਨਹੀਂ ਪਾਏ ਮੇਰੇ ਪਿਤਾ, ਲੇਕਿਨ ਤੁਹਾਡਾ ਫਜ਼ਲ, ਤੁਹਾਡਾ ਅਨੁਗ੍ਰਹਿ ਸਾਡੇ ਤੇ ਹੋਇਆ। ਅਸੀਂ ਇਹਨਾਂ ਸਾਹਾਂ ਨੂੰ ਲੈ ਰਹੇ ਹਾਂ ਮੇਰੇ ਪਿਤਾ, ਇਹ ਤੁਹਾਡੀ ਵੱਡੀ ਦਇਆ ਆ, ਤੁਹਾਡਾ ਅਨੁਗ੍ਰਹਿ ਆ ਮੇਰੇ ਪਿਤਾ। ਮੇਰੇ ਪਰਮੇਸ਼ਵਰ, ਮੈਂ ਇਸ ਅਨੁਗ੍ਰਹਿ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਔਰ ਪ੍ਰਭੂ ਜੋ ਤੇਰੇ ਲੋਕ ਆ, ਤੇਰੇ ਚੁਣੇ ਹੋਏ ਲੋਕ ਆ ਖੁਦਾਵੰਦ ਖੁਦਾ, ਉਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਇਸ ਅਨੁਗ੍ਰਹਿ ਨੂੰ ਮੰਗਦਾ ਹਾਂ ਖੁਦਾਵੰਦ ਖੁਦਾ। ਇਹ ਅਨੁਗ੍ਰਹਿ ਵੱਧਦਾ ਜਾਏ ਮੇਰੇ ਪਰਮੇਸ਼ਵਰ। ਮੇਰੇ ਪਿਤਾ, ਮੈਂ ਤੁਹਾਡੇ ਵੱਲੋਂ ਦਿੱਤੀ ਹੋਈ ਸਮਝ ਨੂੰ, ਬੁੱਧੀ ਨੂੰ ਮੰਗਦਾ ਖੁਦਾਵੰਦ ਖੁਦਾ। ਤੁਸੀਂ ਸਾਡੇ ਜੀਵਨਾਂ ਨੂੰ ਬਦਲ ਚੁੱਕੇ ਜੋ, ਚੇਂਜ ਕਰ ਚੁੱਕੇ ਜੋ ਖੁਦਾਵੰਦ ਖੁਦਾ। ਮੇਰੇ ਪਿਆਰੇ ਪ੍ਰਭੂ ਜੀ, ਇਹ ਧਰਤੀ ਨੂੰ, ਆਕਾਸ਼ ਨੂੰ, ਇਹ ਚੰਦ, ਸੂਰਜ, ਤਾਰੇ, ਜੋ ਕੁਝ ਵੀ ਆ ਖੁਦਾਵੰਦ ਖੁਦਾ ਇਸ ਸੰਸਾਰ ਦੇ ਵਿੱਚ, ਸਭ ਕੁਝ ਤੁਹਾਡਾ ਹੀ ਰਚਿਆ ਹੋਇਆ ਹੈ, ਤੁਹਾਡਾ ਹੀ ਬਣਾਇਆ ਹੋਇਆ ਹੈ ਪ੍ਰਭੂ ਜੀ। ਤੁਸੀਂ ਇਹਦੇ ਕ੍ਰੀਏਟਰ ਜੋ, ਤੁਸੀਂ ਇਹਨੂੰ ਬਣਾਉਣ ਵਾਲੇ ਜੋ ਮੇਰੇ ਪਰਮੇਸ਼ਵਰ, ਸਭ ਕੁਝ ਤੁਹਾਡਾ ਬਣਾਇਆ ਹੋਇਆ ਪ੍ਰਭੂ ਜੀ। ਖੁਦਾਵੰਦ ਖੁਦਾ, ਇਹ ਪੂਰਾ ਸੰਸਾਰ ਖੁਦਾਵੰਦ ਖੁਦਾ, ਸੱਚਮੁੱਚ ਤੁਹਾਡਾ ਕੋਈ ਵੀ ਸਾਨੀ ਨਹੀਂ ਹੈ ਮੇਰੇ ਪਰਮੇਸ਼ਵਰ। ਤੁਸੀਂ ਹੀ ਇੱਕਮਾਤਰ ਸੱਚੇ ਪਰਮੇਸ਼ਵਰ ਜੋ, ਤੁਹਾਡੇ ਜਿਹਾ ਔਰ ਕੋਈ ਨਾ ਦੂਸਰਾ ਹੈ, ਨਾ ਹੋਵੇਗਾ। ਪ੍ਰਭੂ, ਤੁਸੀਂ ਹੀ ਇੱਕਮਾਤਰ ਸੱਚੇ ਪਰਮੇਸ਼ਵਰ ਜੋ।
ਤੁਹਾਡੀ ਕਿਰਪਾ, ਤੁਹਾਡਾ ਅਨੁਗ੍ਰਹਿ, ਤੁਹਾਡਾ ਫਜ਼ਲ ਸਾਡੇ ਜੀਵਨਾਂ ਦੇ ਵਿੱਚ ਹੋਇਆ ਆ ਮੇਰੇ ਪਿਤਾ। ਅਸੀਂ ਇਸ ਗੱਲ ਲਈ ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਤਾ। ਤੁਸੀਂ ਮਹਾਨ ਜੋ, ਦਇਆਵਾਨ ਜੋ ਮੇਰੇ ਪ੍ਰਭੂ ਜੀ। ਤੁਹਾਡੀ ਦਇਆ ਸਦਾ ਹੀ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਵੱਧਦੀ ਜਾਏ, ਵੱਧਦੀ ਜਾਏ ਮੇਰੇ ਪਰਮੇਸ਼ਵਰ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੇਰੇ ਉਹਨਾਂ ਲੋਕਾਂ ਦੇ ਲਈ ਮੰਗਦਾ ਹਾਂ ਜੋ ਦੁੱਖਾਂ ਦੇ ਵਿੱਚ ਆ, ਤਕਲੀਫਾਂ ਦੇ ਵਿੱਚ ਆ, ਹਾਲਾਤਾਂ ਦੇ ਵਿੱਚ ਆ, ਪਰੇਸ਼ਾਨੀਆਂ ਦੇ ਵਿੱਚ ਆ। ਨਿਸ਼ਚੇ ਨਿਸ਼ਚੇ ਮੇਰੇ ਪਰਮੇਸ਼ਵਰ, ਤੂੰ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਚੇਂਜ ਕਰ ਚੁੱਕਾ ਹੈ ਮੇਰੇ ਪਿਤਾ। ਤੁਸੀਂ ਉਹਨਾਂ ਦੇ ਜੀਵਨਾਂ ਨੂੰ ਬਦਲ ਚੁੱਕੇ ਜੋ ਮੇਰੇ ਪ੍ਰਭੂ ਜੀ। ਮੈਂ ਸਭ ਗੱਲਾਂ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ ਮੇਰੇ ਪਿਆਰੇ ਪ੍ਰਭੂ ਜੀ। ਹਰ ਇੱਕ ਦਾ ਜੀਵਨ ਸੇਮ ਨਹੀਂ ਰਹੇਗਾ ਪ੍ਰਭੂ, ਕਿਉਂਕਿ ਜੋ ਜੀਵਨ ਤੁਸੀਂ ਦਿੱਤਾ ਵਾ, ਤੁਸੀਂ ਕੋੜਿਆਂ ਦੀ ਮਾਰ ਖਾਧੀ ਮੇਰੇ ਪ੍ਰਭੂ, ਤਾਂ ਕਿ ਅਸੀਂ ਬਚਾਏ ਜਾਈਏ। ਤੁਹਾਡੇ ਕੋੜੇ ਖਾਣਾ, ਮਾਰ ਖਾਣਾ ਮੇਰੇ ਪਿਆਰੇ ਪ੍ਰਭੂ ਜੀ, ਸਾਨੂੰ ਸ਼ਿਫਾ ਮਿਲੀ ਆ, ਸਾਡੇ ਲਈ ਛੁਟਕਾਰਾ ਠਹਿਰਿਆ ਵਾ। ਉਹ ਛੁਟਕਾਰਾ ਅੱਜ ਸਭ ਦੇ ਜੀਵਨ ਦੇ ਵਿੱਚ ਆ ਚੁੱਕਾ ਵਾ। ਜਿੰਨੇ ਵੀ ਭੈਣ ਭਰਾ ਦੁਖੀ ਆ, ਬਿਮਾਰ ਆ, ਪਰੇਸ਼ਾਨ ਆ, ਹਾਲਾਤਾਂ ਦੇ ਵਿੱਚ ਆ, ਤਕਲੀਫਾਂ ਦੇ ਵਿੱਚ ਆ, ਅੱਜ ਮੇਰੇ ਪ੍ਰਭੂ ਤੂੰ ਇੱਕ ਇੱਕ ਜਨ ਦੇ ਜੀਵਨ ਦੇ ਵਿੱਚ ਆਪਣੀ ਵੱਡੀ ਦਇਆ ਨੂੰ ਪ੍ਰਗਟ ਕਰ ਚੁੱਕਾ ਵਾਂ, ਆਪਣੇ ਵੱਡੇ ਜਲਾਲ ਨੂੰ ਪ੍ਰਗਟ ਕਰ ਚੁੱਕਾ ਵਾਂ। ਮੇਰੇ ਪ੍ਰਭੂ ਜੀ, ਤੁਸੀਂ ਆਪਣੇ ਜੀਵਨ ਨੂੰ ਦਿੱਤਾ ਹੀ ਇਸੇ ਲਈ ਸੀ ਕਿ ਖੁਦਾਵੰਦ ਖੁਦਾ ਅਸੀਂ ਬਚਾਏ ਜਾਈਏ, ਅਸੀਂ ਛੁਡਾਏ ਜਾਈਏ। ਕਿਸੇ ਵੀ ਅੱਜ ਬਿਮਾਰੀ ਦਾ ਸਾਡੇ ਦੇ ਉੱਤੇ ਕੋਈ ਅਧਿਕਾਰ ਨਹੀਂ ਆ। ਸਭ ਬਿਮਾਰੀਆਂ, ਪਰੇਸ਼ਾਨੀਆਂ ਸਾਡੇ ਪੈਰਾਂ ਹੇਠ ਆ। ਪ੍ਰਭੂ ਜੀ, ਤੁਹਾਡੇ ਨਾਮ ਦੇ ਵਿੱਚ ਸਭ ਤਰ੍ਹਾਂ ਦੀਆਂ ਬਿਮਾਰੀਆਂ, ਲਾਚਾਰੀਆਂ ਅੱਜ ਸਾਡੇ ਪੈਰਾਂ ਹੇਠ ਆ। ਖੁਦਾਵੰਦ ਖੁਦਾ, ਤੁਸੀਂ ਚੰਗਾ ਕਰਨ ਵਾਲੇ ਪਰਮੇਸ਼ਵਰ ਜੋ ਪ੍ਰਭੂ ਜੀ, ਤੁਸੀਂ ਚੰਗਾ ਕਰਨ ਵਾਲੇ ਪਰਮੇਸ਼ਵਰ ਜੋ। ਸੱਚਮੁੱਚ ਖੁਦਾਵੰਦ ਖੁਦਾ, ਅੱਜ ਤੁਸੀਂ ਉਹਨਾਂ ਸਭ ਭੈਣ ਭਰਾਵਾਂ ਨੂੰ ਇੱਕ ਬਹੁਤਾਇਤ ਵਾਲਾ ਜੀਵਨ ਦੇ ਚੁੱਕੇ ਜੋ, ਇੱਕ ਅੱਛਾ ਜੀਵਨ ਦੇ ਚੁੱਕੇ ਜੋ ਖੁਦਾਵੰਦ ਖੁਦਾ। ਜਿੰਨੇ ਵੀ ਲੋਕ ਖੁਦਾਵੰਦ ਖੁਦਾ ਇਸ ਪ੍ਰਾਰਥਨਾ ਨੂੰ ਸੁਣਨ, ਉਸ ਅਨੁਸਾਰ ਕਰਨ, ਸੱਚਮੁੱਚ ਪਿਤਾ ਤੂੰ ਇੱਕ ਇੱਕ ਦੇ ਜੀਵਨ ਵਿੱਚ ਆਪਣੀ ਵੱਡੀ ਦਇਆ ਨੂੰ ਪ੍ਰਗਟ ਕਰ ਚੁੱਕਾ ਵਾਂ, ਆਪਣੇ ਜਲਾਲ ਨੂੰ ਪ੍ਰਗਟ ਕਰ ਚੁੱਕਾ ਹੈ ਪ੍ਰਭੂ, ਆਪਣੇ ਜਲਾਲ ਨੂੰ ਪ੍ਰਗਟ ਕਰ ਚੁੱਕਾ ਹੈ ਮੇਰੇ ਪਰਮੇਸ਼ਵਰ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਧੰਨਵਾਦ ਕਰਦਾ ਹਾਂ ਮੇਰੇ ਪ੍ਰਭੂ ਜੀ, ਧੰਨਵਾਦ ਕਰਦਾ ਹਾਂ ਮੇਰੇ ਖੁਦਾਵੰਦ ਖੁਦਾ। ਤੁਸੀਂ ਮਹਾਨ ਜੋ, ਦਇਆਵਾਨ ਜੋ ਮੇਰੇ ਪਰਮੇਸ਼ਵਰ ਜੀ।
ਦਇਆਵਾਨ ਜੋ ਮੇਰੇ ਪਿਤਾ ਜੀ। ਤੁਹਾਡਾ ਵਚਨ ਦੱਸਦਾ ਆ ਕਿ ਨਾ ਡਰ, ਨਾ ਘਬਰਾ, ਮੈਂ ਤੇਰੇ ਅੰਗ ਸੰਗ ਹਾਂ, ਮੈਂ ਤੈਨੂੰ ਜ਼ੋਰ ਬਖਸ਼ਾਂਗਾ, ਮੈਂ ਤੈਨੂੰ ਛੁਡਾਵਾਂਗਾ। ਨਿਸ਼ਚੈ ਮੇਰੇ ਪਿਤਾ, ਮੈਂ ਤੁਹਾਡੇ ਵਚਨ ਦੇ ਅਨੁਸਾਰ ਮੰਗਦਾ ਹਾਂ ਕਿ ਤੁਸੀਂ ਸਾਡੇ ਜੀਵਨ ਨੂੰ ਬਚਾ ਲਿਆ ਵਾ, ਤੁਸੀਂ ਸਾਡੇ ਜੀਵਨ ਦੇ ਵਿੱਚ ਆਪਣੀ ਦਇਆ ਨੂੰ ਪ੍ਰਗਟ ਕੀਤਾ ਆ, ਤੁਸੀਂ ਸਾਡੇ ਜੀਵਨਾਂ ਨੂੰ ਸੁਰੱਖਿਅਤ ਕੀਤਾ ਆ। ਖੁਦਾਵੰਦ ਖੁਦਾ, ਹਰੇਕ ਤਰ੍ਹਾਂ ਦੇ ਨੈਗੇਟਿਵਿਟੀ ਦੀਆਂ ਚਾਲਾਂ ਨੂੰ, ਸ਼ੈਤਾਨ ਦੀਆਂ ਚਾਲਾਂ ਨੂੰ ਅੱਜ ਤੁਸੀਂ ਸਾਡੇ ਜੀਵਨਾਂ ਦੇ ਵਿੱਚੋਂ ਸਭ ਬੰਧਨਾਂ ਨੂੰ ਤੋੜ ਦਿੱਤਾ ਵਾ, ਖਤਮ ਕਰ ਦਿੱਤਾ ਹੈ ਖੁਦਾਵੰਦ ਖੁਦਾ। ਅੱਜ ਸਾਡੇ ਜੀਵਨ ਪਿਆਰੇ ਪ੍ਰਭੂ ਜੀ ਤੁਹਾਡੇ ਹੱਥਾਂ ਦੇ ਵਿੱਚ ਆ, ਤੁਹਾਡੇ ਹੱਥਾਂ ਦੇ ਵਿੱਚ ਆ। ਤੁਸੀਂ ਸਾਡੇ ਜੀਵਨਾਂ ਦੇ ਵਿੱਚ ਆਪਣੀ ਅਦਭੁਤ ਜੋਤੀ ਨੂੰ ਪ੍ਰਗਟ ਕੀਤਾ ਹੈ ਮੇਰੇ ਪਿਤਾ, ਪ੍ਰਗਟ ਕੀਤਾ ਹੈ ਖੁਦਾਵੰਦ ਖੁਦਾ। ਤੇਰਾ ਵਚਨ ਦੱਸਦਾ ਵਾ ਕਿ ਤੇਰੇ ਨੇੜੇ 1000 ਤੇ ਤੇਰੇ ਸੱਜੇ 10,000 ਗਿਰਨਗੇ ਖੁਦਾਵੰਦ ਖੁਦਾ, ਫਿਰ ਵੀ ਪਿਤਾ ਸਾਡਾ ਕੋਈ ਨੁਕਸਾਨ ਨਹੀਂ ਹੋਏਗਾ, ਸਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਏਗਾ। ਅਸੀਂ ਦੁਸ਼ਟਾਂ ਦੇ ਅੰਤ ਨੂੰ ਦੇਖਾਂਗੇ। ਤੇਰਾ ਵਚਨ ਦੱਸਦਾ ਵਾ, ਨਿਸ਼ਚੈ ਮੇਰੇ ਪਰਮੇਸ਼ਰ ਉਹ ਦੁਸ਼ਟ ਦਾ, ਸ਼ੈਤਾਨ ਦਾ ਅੰਤ ਹੋ ਚੁੱਕਾ ਵਾ, ਅੰਤ ਹੋ ਚੁੱਕਾ ਹੈ ਖੁਦਾਵੰਦ ਖੁਦਾ, ਅੰਤ ਹੋ ਚੁੱਕਾ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਮਹਾਨ ਜੋ, ਦਇਆਵਾਨ ਜੋ ਮੇਰੇ ਪ੍ਰਭੂ ਜੀ। ਤੁਹਾਡੀ ਦਇਆ ਦੇ ਲਈ, ਤੁਹਾਡੀ ਕਰੁਣਾ ਦੇ ਲਈ, ਤੁਹਾਡੀ ਕਿਰਪਾ ਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਤਾ ਜੀ, ਧੰਨਵਾਦ ਕਰਦੇ ਹਾਂ ਮੇਰੇ ਪ੍ਰਭੂ ਜੀ। ਮੇਰਾ ਭਰੋਸਾ ਤੁਹਾਡੇ ਤੇ ਆ, ਮੇਰਾ ਵਿਸ਼ਵਾਸ ਤੁਹਾਡੇ ਤੇ ਆ ਖੁਦਾਵੰਦ ਖੁਦਾ। ਤੂੰ ਸਾਨੂੰ ਖੁਦਾਵੰਦ ਖੁਦਾ ਸ਼ੈਤਾਨ ਦੇ ਜਾਲ ਤੋਂ ਬਚਾਉਣ ਵਾਲਾ ਪਰਮੇਸ਼ਰ, ਤੂੰ ਸਾਨੂੰ ਮਹਾਮਾਰੀਆਂ ਤੋਂ ਬਚਾਉਣ ਵਾਲਾ ਪਰਮੇਸ਼ਰ ਆ ਖੁਦਾਵੰਦ ਖੁਦਾ। ਤੂੰ ਸਾਨੂੰ ਆਪਣੇ ਖੰਭਾਂ ਦੀ ਆੜ ਦੇ ਵਿੱਚ ਛੁਪਾ ਕੇ ਰੱਖਿਆ ਵਾ, ਤੂੰ ਸਾਨੂੰ ਆਪਣੇ ਪੰਖਾਂ ਦੀ ਆੜ ਦੇ ਵਿੱਚ ਛੁਪਾ ਕੇ ਰੱਖਿਆ ਹੈ ਮੇਰੇ ਪ੍ਰਭੂ ਜੀ। ਨਾ ਸਾਨੂੰ ਰਾਤ ਤੋਂ ਡਰ ਲੱਗੇਗਾ, ਨਾ ਸਾਨੂੰ ਖੁਦਾਵੰਦ ਖੁਦਾ ਕਿਸੇ ਵੀ ਤਰ੍ਹਾਂ ਦਾ ਭੈ ਸਤਾਏਗਾ, ਕਿਉਂਕਿ ਤੁਸੀਂ ਸਾਡੇ ਨਾਲ ਜੋ, ਤੁਸੀਂ ਸਾਡੇ ਅੰਗ ਸੰਗ ਜੋ ਮੇਰੇ ਪਰਮੇਸ਼ਵਰ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਧੰਨਵਾਦ ਕਰਦਾ ਹਾਂ ਪਿਆਰੇ ਪ੍ਰਭੂ ਜੀ। ਤੁਸੀਂ ਰਾਤ ਭਰ ਸਾਨੂੰ ਸੰਭਾਲ ਕੇ ਰੱਖਿਆ, ਮਿੱਠੀ ਤੇ ਪਿਆਰੀ ਨੀਂਦ ਦਿੱਤੀ ਪ੍ਰਭੂ ਜੀ। ਉਸ ਨੀਂਦ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ, ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ ਜੀ। ਬਹੁਤ ਸਾਰੇ ਐਸੇ ਲੋਕ ਦੇਖੇ ਆ ਜੋ ਖੁਦਾਵੰਦ ਖੁਦਾ ਸੌਣ ਦੇ ਲਈ ਵੀ ਮੈਡੀਸਨ ਨੂੰ ਲੈਂਦੇ ਆ, ਗੋਲੀਆਂ ਖਾਂਦੇ ਆ ਤਾਂ ਕਿ ਉਹ ਨੀਂਦ ਨੂੰ ਲੈ ਪਾਉਣ, ਲੇਕਿਨ ਸਾਡੇ ਉੱਤੇ ਤੁਹਾਡਾ ਫਜ਼ਲ ਹੋਇਆ ਵਾ, ਤੁਹਾਡਾ ਅਨੁਗ੍ਰਹਿ ਹੋਇਆ ਆ, ਤੁਹਾਡੀ ਕਿਰਪਾ ਹੋਈ ਆ ਕਿ ਅਸੀਂ ਜੋ ਰਾਤ ਤੁਸੀਂ ਸੌਣ ਦੇ ਲਈ ਦਿੱਤੀ ਆ, ਉਸ ਅਨੁਸਾਰ ਅਸੀਂ ਆਪਣੀ ਉਸ ਰੈਸਟ ਨੂੰ ਕੀਤਾ। ਔਰ ਖੁਦਾਵੰਦ ਖੁਦਾ, ਸੱਚਮੁੱਚ ਅਸੀਂ ਮੰਗਦੇ ਹਾਂ ਕਿ ਅਸੀਂ ਐਵੇਂ ਹੀ ਅਰਲੀ ਮਾਰਨਿੰਗ ਉੱਠ ਕੇ, ਸਵੇਰੇ ਤੜਕਸਾਰ ਉੱਠ ਕੇ ਪ੍ਰਭੂ ਜੀ ਸਦਾ ਹੀ ਅਸੀਂ ਤੁਹਾਡੇ ਸਨਮੁਖ ਆਉਂਦੇ ਰਹੀਏ ਔਰ ਤੁਹਾਡੇ ਨਾਲ ਖੁਦਾਵੰਦ ਖੁਦਾ ਪ੍ਰਾਰਥਨਾ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਨੂੰ ਕਰਦੇ ਰਹੀਏ। ਮੇਰੇ ਪ੍ਰਭੂ ਜੀ, ਤੁਸੀਂ ਮਹਾਨ ਜੋ, ਦਇਆਵਾਨ ਜੋ ਪ੍ਰਭੂ ਜੀ, ਤੁਹਾਡੀ ਦਇਆ ਸਦਾ ਦੀ ਆ ਮੇਰੇ ਖੁਦਾਵੰਦ ਖੁਦਾ, ਤੁਹਾਡਾ ਅਨੁਗ੍ਰਹਿ ਸਦਾ ਦਾ ਆ ਮੇਰੇ ਪਰਮੇਸ਼ਵਰ ਜੀ, ਤੁਹਾਡੀ ਕਿਰਪਾ ਸਦਾ ਦੀ ਆ ਖੁਦਾਵੰਦ ਖੁਦਾ। ਮੈਂ ਹਰੇਕ ਗੱਲ ਲਈ ਤੁਹਾਡਾ ਧੰਨਵਾਦ ਕਰਦਾ ਹਾਂ, ਧੰਨਵਾਦ ਕਰਦਾ ਹਾਂ ਮੇਰੇ ਪਰਮੇਸ਼ਵਰ ਜੀ, ਧੰਨਵਾਦ ਕਰਦਾ ਹਾਂ ਮੇਰੇ ਯਹੋਵਾ ਪਿਤਾ। ਸੱਚਮੁੱਚ ਤੁਸੀਂ ਮਹਾਨ ਜੋ, ਮਹਾਨ ਜੋ ਖੁਦਾਵੰਦ ਖੁਦਾ। ਤੁਸੀਂ ਸਾਨੂੰ ਕਦੀ ਵੀ ਇਕੱਲਿਆਂ ਨਹੀਂ ਛੱਡਦੇ, ਤੁਸੀਂ ਸਾਨੂੰ ਕਦੀ ਵੀ ਇਕੱਲਿਆਂ ਨਹੀਂ ਛੱਡਦੇ। ਹਮੇਸ਼ਾ ਸਾਡੇ ਅੰਗ ਸੰਗ ਜੋ, ਹਮੇਸ਼ਾ ਸਾਡੇ ਅੰਗ ਸੰਗ ਜੋ। ਮੇਰੇ ਪ੍ਰਭੂ ਜੀ, ਮੈਂ ਮੰਗਦਾ ਵਾਂ ਕਿ ਮੇਰੀ ਪ੍ਰਾਰਥਨਾ ਔਰ ਵੀ ਵੱਧਦੀ ਜਾਏ, ਵੱਧਦੀ ਜਾਏ ਖੁਦਾਵੰਦ ਖੁਦਾ। ਮੇਰੀ ਪ੍ਰਾਰਥਨਾ ਦੇ ਸ਼ਬਦ ਖੁਦਾਵੰਦ ਖੁਦਾ ਔਰ ਵੀ ਸਟਰੋਂਗ ਹੋ ਚੁੱਕੇ ਆ, ਔਰ ਵੀ ਸਟਰੋਂਗ ਹੋ ਚੁੱਕੇ ਆ। ਮੇਰੇ ਪ੍ਰਭੂ ਜੀ, ਮੈਂ ਤੁਹਾਡੇ ਵਿੱਚ ਹੋਰ ਵੀ ਵੱਧ ਚੁੱਕਾ ਵਾਂ। ਜਿੰਨੇ ਵੀ ਭੈਣ ਭਰਾ ਇਸ ਸਮੇਂ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ, ਨਾਲ ਨਾਲ ਕਰ ਰਹੇ ਆ, ਮੇਰੇ ਪ੍ਰਭੂ ਜੀ, ਤੁਸੀਂ ਹਰ ਇੱਕ ਦੇ ਜੀਵਨ ਨੂੰ ਬਦਲ ਚੁੱਕੇ ਜੋ, ਬਦਲ ਚੁੱਕੇ ਜੋ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਤੁਹਾਡਾ ਸ਼ੁਕਰੀਆ ਅਦਾ ਕਰਦਾ ਹਾਂ। ਪਿਆਰੇ ਪ੍ਰਭੂ ਜੀ, ਜਿੰਨੇ ਵੀ ਭੈਣ ਭਰਾ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ ਔਰ ਖੁਦਾਵੰਦ ਖੁਦਾ ਇਸ ਅਨੁਸਾਰ ਉਹ ਵੀ ਪ੍ਰਾਰਥਨਾ ਕਰਦੇ ਆ, ਤੇ ਨਿਸ਼ਚੈ ਮੇਰੇ ਪ੍ਰਭੂ ਜੀ, ਤੁਸੀਂ ਹਰੇਕ ਦੇ ਜੀਵਨ ਨੂੰ ਬੜਾ ਜ਼ਿਆਦਾ ਸੁਪਰ ਡੂਪਰ ਬਲੈਸਡ ਬਣਾ ਚੁੱਕੇ ਜੋ, ਆਸ਼ੀਸ਼ਿਤ ਕਰ ਚੁੱਕੇ ਜੋ। ਖੁਦਾਵੰਦ ਖੁਦਾ, ਤੁਸੀਂ ਸਾਨੂੰ ਦਿਨ ਪ੍ਰਤੀ ਦਿਨ ਵਧਾਉਂਦੇ ਜਾ ਰਹੇ ਜੋ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਧੰਨਵਾਦ ਕਰਦਾ ਹਾਂ ਪ੍ਰਭੂ ਜੀ। ਤੁਹਾਡੀਆਂ ਸੋਚਾਂ ਸਾਡੇ ਵਿਖੇ ਭਲਾਈ ਦੀਆਂ ਨੇ ਪ੍ਰਭੂ ਜੀ। ਤੁਸੀਂ ਸਾਡੇ ਜੀਵਨਾਂ ਨੂੰ ਚੇਂਜ ਕੀਤਾ ਵਾ, ਬਦਲ ਦਿੱਤਾ ਵਾ। ਖੁਦਾਵੰਦ ਖੁਦਾ, ਇਸ ਜੀਵਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਮੇਰੇ ਪ੍ਰਭੂ ਜੀ। ਹਰੇਕ ਗੱਲ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਮਹਾਨ ਜੋ, ਦਇਆਵਾਨ ਪਰਮੇਸ਼ਰ ਜੋ। ਪਿਆਰੇ ਪ੍ਰਭੂ ਜੀ, ਨਿਸ਼ਚੈ ਖੁਦਾਵੰਦ ਖੁਦਾ, ਮੈਂ ਫਿਰ ਤੋਂ ਮੰਗਦਾ ਹਾਂ ਪ੍ਰਭੂ ਜੀ, ਉਹਨਾਂ ਭੈਣ ਭਰਾਵਾਂ ਦੇ ਲਈ ਜੋ ਦੁੱਖਾਂ ਦੇ ਵਿੱਚ ਆ, ਤਕਲੀਫ ਦੇ ਵਿੱਚ ਆ, ਪਰੇਸ਼ਾਨੀ ਦੇ ਵਿੱਚ ਆ, ਤੁਸੀਂ ਉਹਨਾਂ ਨੂੰ ਛੂਹ ਚੁੱਕੇ ਜੋ। ਤੁਹਾਡਾ ਚੰਗਾ ਕਰਨ ਵਾਲਾ ਹੱਥ ਉਹਨਾਂ ਤੇ ਆ ਚੁੱਕਾ ਵਾ, ਉਹਨਾਂ ਦੀ ਜ਼ਿੰਦਗੀ ਬਚ ਚੁੱਕੀ ਆ ਪ੍ਰਭੂ ਜੀ। ਤੁਸੀਂ ਉਹਨਾਂ ਦੇ ਲਈ ਸ਼ਿਫਾ ਬਣ ਚੁੱਕੇ ਜੋ, ਛੁਟਕਾਰਾ ਬਣ ਚੁੱਕੇ ਜੋ ਖੁਦਾਵੰਦ ਖੁਦਾ। ਉਹਨਾਂ ਉਸ ਨਵੇਂ ਜੀਵਨ ਨੂੰ ਪਹਿਨ ਲਿਆ ਵਾ, ਪਾ ਲਿਆ ਵਾ ਪ੍ਰਭੂ ਜੀ, ਜੋ ਤੁਸੀਂ ਦਿੱਤਾ ਵਾ, ਜੋ ਤੁਸੀਂ ਦਿੱਤਾ ਹੈ ਮੇਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ, ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਖੁਦਾਵੰਦ ਖੁਦਾ। ਤੁਸੀਂ ਮਹਾਨ ਜੋ, ਦਇਆਵਾਨ ਪਰਮੇਸ਼ਰ ਜੋ ਪ੍ਰਭੂ ਜੀ। ਅਸੀਂ ਤੁਹਾਡੀ ਦਇਆ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਜਿਹੜੇ ਵੀ ਭੈਣ ਭਰਾਵਾਂ ਦੀਆਂ ਜੋ ਵੀ ਇੱਛਾਵਾਂ ਨੇ ਖੁਦਾਵੰਦ ਖੁਦਾ, ਜਿਸ ਵੀ ਤਰ੍ਹਾਂ ਦੀ ਇੱਛਾ ਹੈ ਖੁਦਾਵੰਦ ਖੁਦਾ, ਨਿਸ਼ਚੈ ਮੇਰੇ ਪ੍ਰਭੂ ਜੀ ਜੋ ਤੁਹਾਡੇ ਵਿੱਚ ਹੋ ਕੇ ਮੰਗ ਰਹੇ ਆ, ਤੁਹਾਡੇ ਵਚਨ ਦੇ ਅਨੁਸਾਰ ਪ੍ਰਭੂ ਜੋ ਉਹਨਾਂ ਦੀ ਚਾਹਤ ਆ, ਉਹਨੂੰ ਪੂਰਾ ਕਰ ਚੁੱਕਾ ਹੈ ਪ੍ਰਭੂ ਜੀ। ਤੁਸੀਂ ਉਹਨੂੰ ਪੂਰਾ ਕਰ ਚੁੱਕੇ ਜੋ, ਪੂਰਾ ਕਰ ਚੁੱਕੇ ਜੋ ਪ੍ਰਭੂ ਜੀ। ਜੋ ਕੁਛ ਤੁਹਾਡੇ ਵਚਨ ਦੇ ਅਨੁਸਾਰ ਜੋ ਵੀ ਕੋਈ ਕੁਛ ਵੀ ਕਿਉਂ ਨਹੀਂ ਮੰਗਦਾ ਪ੍ਰਭੂ, ਅਗਰ ਉਹ ਤੁਹਾਡੇ ਵਚਨ ਦੇ ਅਨੁਸਾਰ ਆ ਤੇ ਨਿਸ਼ਚੈ ਇਸੇ ਸਮੇਂ ਹੀ ਉਹਨਾਂ ਦੇ ਜੀਵਨ ਦੀ ਹਰ ਇੱਕ ਡਿਜ਼ਾਇਰ ਨੂੰ, ਹਰ ਇੱਕ ਇੱਛਾ ਨੂੰ ਤੁਸੀਂ ਪੂਰਿਆਂ ਕਰ ਚੁੱਕੇ ਜੋ, ਕਰ ਚੁੱਕੇ ਜੋ ਪ੍ਰਭੂ ਜੀ, ਕਰ ਚੁੱਕੇ ਜੋ ਮੇਰੇ ਪਿਤਾ। ਮੈਂ ਸਭ ਗੱਲਾਂ ਲਈ ਤੁਹਾਡਾ ਧੰਨਵਾਦ ਕਰਦਾ, ਤੁਹਾਡਾ ਸ਼ੁਕਰੀਆ ਅਦਾ ਕਰਦਾ ਹਾਂ ਪ੍ਰਭੂ ਜੀ। ਅੱਜ ਦੇ ਦਿਨ ਦੇ ਲਈ, ਸੁੰਦਰ ਸਮੇਂ ਦੇ ਲਈ ਪ੍ਰਭੂ ਜੀ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ ਹਾਂ ਪ੍ਰਭੂ। ਤੇਰੇ ਵਚਨ ਦੇ ਅਨੁਸਾਰ ਤੁਸੀਂ ਸਾਡੀ ਫੁੱਲ ਪ੍ਰੋਟੈਕਸ਼ਨ ਕਰ ਚੁੱਕੇ ਜੋ, ਤੁਸੀਂ ਸਾਡੇ ਅੰਦਰ ਆਉਣ ਬਾਹਰ ਜਾਣ ਦੇ ਵਿੱਚ ਸਾਨੂੰ ਪ੍ਰੋਟੈਕਸ਼ਨ ਕਰਕੇ ਰੱਖ ਚੁੱਕੇ ਜੋ ਖੁਦਾਵੰਦ ਖੁਦਾ। ਤੁਹਾਡੇ ਵਚਨ ਦੇ ਅਨੁਸਾਰ ਪ੍ਰਭੂ ਜੀ ਤੁਸੀਂ ਸਾਨੂੰ ਸੰਭਾਲ ਕੇ ਰੱਖ ਚੁੱਕੇ ਜੋ, ਸੰਭਾਲ ਕੇ ਰੱਖ ਚੁੱਕੇ ਜੋ। ਸਾਡੇ ਅੰਦਰ ਆਉਣ, ਸਾਡੇ ਬਾਹਰ ਜਾਣ ਦੇ ਵਿੱਚ ਤੁਸੀਂ ਸਾਡੇ ਮਦਦਗਾਰ ਬਣ ਚੁੱਕੇ ਜੋ, ਮਦਦਗਾਰ ਬਣ ਚੁੱਕੇ ਜੋ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਹਾਂ ਪ੍ਰਭੂ ਜੀ। ਹਰੇਕ ਗੱਲ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ ਪਿਆਰੇ ਪ੍ਰਭੂ ਜੀ। ਇਸ ਸਮੇਂ ਨੂੰ ਤੁਹਾਡੇ ਪਾਕ, ਤੁਹਾਡੇ ਜਲਾਲੀ ਹੱਥਾਂ ਦੇ ਵਿੱਚ ਦੇਣਾ ਹਾਂ। ਹਰੇਕ ਗੱਲ ਨੂੰ ਪਿਆਰੇ ਪ੍ਰਭੂ ਜੀ ਤੁਹਾਡੇ ਸਾਮਰਥੀ, ਜ਼ਿੰਦਾ, ਪਵਿੱਤਰ, ਕਦੂਸ ਨਾਮ ਵਿੱਚ ਮੰਗ ਲੈਣਾ ਤੇ ਪਾ ਲੈਣਾ ਹਾਂ, ਯੀਸ਼ੂ ਦੇ ਜ਼ਿੰਦਾ ਨਾਮ 'ਚ, ਯੀਸ਼ੂ ਦੇ ਜ਼ਿੰਦਾ ਨਾਮ 'ਚ। ਆਮੀਨ, ਆਮੀਨ, ਆਮੀਨ। Hallelujah, hallelujah. Thank you Jesus, hallelujah.